ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਇੱਕ ਵਾਰੀ ਫੇਰ ਪਹੁੰਚੇ ਹਾਂ PAU ground, ਜਿੱਥੇ ਕਿ 3 ਦਿਨ ਦੀ ਐਗਜ਼ੀਬਿਸ਼ਨ ਸ਼ੁਰੂ ਹੋ ਚੁੱਕੀ ਹੈ ਔਰ ਪਹਿਲੇ ਦਿਨ ਦੇ ਹਜੇ ਹਾਫ 'ਚ ਪਹੁੰਚੇ ਹਾਂ ਔਰ ਲਗਾਤਾਰ ਕਸਟਮਰ ਦਾ ਫੁੱਟਫਾਲ ਜਿਹੜਾ ਹੈ ਬਣਿਆ ਹੋਇਆ ਹੈ। ਲੁਧਿਆਣੇ ਸ਼ਹਿਰ ਨੂੰ ਮੋਟੀਵੇਟ ਕਰ ਰਿਹਾ ਮੈਨੂਫੈਕਚਰਰਸ ਨੂੰ। ਸੋ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਦੁਪਹਿਰ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਔਰ ਲਗਾਤਾਰ ਜਿਹੜਾ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕਸਟਮਰ ਲਗਾਤਾਰ ਬਣਿਆ ਹੋਇਆ ਔਰ ਮੈਨੂਫੈਕਚਰਰ ਔਰ ਕਸਟਮਰ ਦੀ ਆਪਸ 'ਚ ਕਿੱਦਾਂ ਗੁਫ਼ਤਗੂ ਚੱਲ ਰਹੀ ਹੈ। ਸਰ, ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਨਾਮ?
ਰਾਹੁਲ।
ਰਾਹੁਲ ਜੀ, ਕਿੱਦਾਂ ਦਾ ਦਿਨ ਹੈ, ਫਸਟ ਦਿਨ ਹੈ ਅੱਜ?
ਬਹੁਤ ਅੱਛਾ ਜਾ ਰਿਹਾ ਜੀ।
ਜੀ।
ਬਹੁਤ ਅੱਛੀ ਫੁੱਟਫਾਲ ਹੈ ਕਸਟਮਰ ਦੀ। LRGMA ਹੁਣ ਇੱਕ ਬ੍ਰਾਂਡ ਬਣ ਚੁੱਕਿਆ, ਹੁਣ ਕਸਟਮਰ ਦੀ ਫੁੱਟਫਾਲ ਆਣੀ ਆਣੀ ਹੈ ਜੀ।
GG GABA ਵੀ ਬਣਿਆ ਹੋਇਆ।
ਉਹ ਵੀ ਬ੍ਰਾਂਡ ਹੈ ਜੀ, ਰੱਬ ਦੀ ਕਿਰਪਾ ਨਾਲ ਬਣਿਆ ਹੋਇਆ ਜੀ।
ਬਿਲਕੁਲ ਜੀ। ਤੇ ਕੀ ਇਸ ਵਾਰੀ ਨਵਾਂ ਫੈਬਰਿਕ ਲੈ ਕੇ ਆਏ sir?
Indian fabrics, imported fabric, ਸਭ ਮਿਕਸ ਵੈਰਾਈਟੀ ਚੱਲ ਰਹੀ ਹੈ ਜੀ ਇਸ ਟਾਈਮ ਤੇ। ਮਤਲਬ ਇਹ ਨਹੀਂ ਕਿ ਕੋਈ ਇੰਪੋਰਟਡ ਜ਼ਿਆਦਾ ਚੱਲ ਰਿਹਾ ਹੈ ਜਾਂ ਇੰਡੀਅਨ, ਦੋਨੋਂ ਪੈਰਲਲ ਚੱਲ ਰਹੇ, ਅੱਛੇ ਚੱਲ ਰਹੇ ਦੋਨੋਂ। ਇੰਡੀਅਨ ਬ੍ਰਾਂਡ, ਇੰਡੀਅਨ ਫੈਬਰਿਕਸ ਵੀ ਕਾਫੀ ਇਨ ਆਏ ਹੈ।
ਓਕੇ, ਸੋ ਇਸ ਵਾਰੀ GG GABA ਜਾਂ RR GABA ਚ ਬੇਸਿਕਲੀ ਪਹਿਲਾਂ ਇਹ ਦੱਸੋ ਬਣਾਉਂਦੇ ਕੀ ਕੀ ਹੈ?
ਜੀ, ਸਾਡੇ ਬਾਵਾ ਸੂਟ ਬਣਦਾ ਹੈ, ਵਿੰਟਰ ਦੀ ਆਈਟਮਾਂ ਬਣਦੀਆਂ, ਕੋਟ ਸੈਟ ਬਣਦੇ ਆ, ਫਰ ਸੂਟ ਬਣਦਾ ਹੈ, ਪੋਲੀਫਿਲ ਸੂਟ ਬਣਦਾ ਹੈ, ਸਾਰੀ ਆਈਟਮਾਂ ਮਿਕਸ ਬਣਦੀਆਂ।
ਓਕੇ, ਕਿੰਨੇ ਸਾਲ ਤੋਂ ਕਿੰਨੇ ਸਾਲ ਤੱਕ ਦੇ ਬੱਚੇ?
ਏਜ ਗਰੁੱਪ ਸਾਡਾ 0 ਤੋਂ ਲੈ ਕੇ 32 ਤੱਕ ਹੈਗਾ ਜੀ।
32, 32 ਸਾਈਜ਼ ਦਾ ਮਤਲਬ ਕਿੰਨੇ?
30, ਮਤਲਬ 13 14 ਇਅਰਸ ਤੱਕ ਦੇ
13 14 ਇਅਰਸ। ਸੋ ਜਿਵੇਂ ਤੁਸੀਂ ਕਿਹਾ ਕਿ ਇਸ ਵਾਰੀ ਇੰਡੀਅਨ ਔਰ ਉਹ ਦੋਨੋਂ ਸੈਗਮੈਂਟ ਚੱਲ ਰਹੇ ਆ।
ਹਾਂਜੀ।
ਸੋ ਨਵੀਂ ਜਿਵੇਂ ਇੰਡੀਅਨਸ ਜਿਹੜਾ ਕਿ ਪਹਿਲਾਂ ਤਾਂ ਕਹਿੰਦੇ ਸੀ ਕਿ ਚਲਾ ਹੀ ਗਿਆ, ਹੁਣ ਕਮਬੈਕ ਕਰ ਰਹੇ?
ਹਾਂਜੀ, ਕਮਬੈਕ ਕਰ ਰਹੇ ਜੀ। ਇੰਡੀਅਨ ਫੈਬਰਿਕਸ ਵਾਲੇ ਬਹੁਤ ਮਿਹਨਤ ਕਰ ਰਹੇ ਆ, ਕਾਫੀ ਅੱਛੀ ਨਿਟਸ ਆ ਰਹੀਆਂ।
Very good.
ਕਾਫੀ ਅੱਛੇ ਚੱਲ ਰਹੇ ਫੈਬਰਿਕਸ।
ਠੀਕ ਹੈ, ਮਤਲਬ ਚਾਈਨਾ ਨੂੰ ਕੰਪੀਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ।
ਹਾਂਜੀ, ਫੁੱਲ ਫੁੱਲ।
Very good, thank you sir.
ਅਸੀਂ ਸਪੋਰਟ ਵੀ ਕਰਦੇ ਹਾਂ ਜੀ।
ਨਹੀਂ, ਉਹ ਤਾਂ ਜ਼ਰੂਰੀ ਹੈ, ਇੱਕ ਦੂਜੇ ਨਾਲ
ਮੇਕ ਇਨ ਇੰਡੀਆ ਹੋਣਾ ਚਾਹੀਦਾ ਜੀ।
ਸੋ ਗੱਲਬਾਤ ਕਰ। ਸਰ, ਨਮਸਕਾਰ। ਤੁਹਾਡਾ ਸ਼ੁਭ ਨਾਮ?
ਸਨਪ੍ਰੀਤ ਛਾਬੜਾ।
ਕਿੱਥੋਂ ਹੈਗੇ ਹੋ?
ਅਮਰੋਹਾ, ਯੂਪੀ।
ਯੂਪੀ ਤੋਂ, ਵਾਹ ਜੀ ਵਾਹ। ਤੇ ਭਾਜੀ, ਕਿੱਦਾਂ ਦਾ ਮਾਹੌਲ ਹੈ, ਲੁਧਿਆਣੇ ਪਹੁੰਚੇ ਹੋ?
बहुत बढ़िया माहौल है।
ਰੈਗੂਲਰ ਆਉਂਦੇ ਹੋ?
हाँ जी, हर फेयर में आते हैं।
ਸੋ ਅੱਜ ਜਿਵੇਂ ਪਹੁੰਚੇ ਹੋ, ਸੈਂਪਲ ਸੈੱਟ ਦੇਖ ਰਹੇ ਹੋ, ਕਿੱਦਾਂ ਇੰਪਰੂਵਮੈਂਟ ਕਿੱਦਾਂ ਨਜ਼ਰ ਆਇਆ?
बहुत इम्प्रूवमेंट है, बहुत नए से नए डिजाइन आ रहे हैं, चीज़ें हैं, बहुत बढ़िया लग रहा है हमें आके।
ਇੰਨਾ ਸਲੋ ਕਿਉਂ ਬੋਲ ਰਹੇ ਹੋ? ਕੋਈ ਪ੍ਰੈਸ਼ਰ ਹੈ?
अरे नहीं, कोई प्रेशर नहीं, बस ऐसे ही बोलता हूँ।
ਤੁਹਾਡੀ ਸਮਾਈਲ ਬਹੁਤ ਅੱਛੀ ਹੈ।
अरे thank you, thank you.
ਠੀਕ ਹੈ, ਕੀ ਕਹਿਣਾ ਚਾਹੋਗੇ?
नहीं, बहुत बढ़िया माहौल है।
ਮਿਹਨਤ ਮੁਹਨਤ ਕਰ ਰਹੇ ਆ ਜਾਂ ਐਵੇਂ ਹੀ ਉਹੀ ਪੁਰਾਣਾ ਹੀ?
अरे बहुत अच्छे, बहुत बढ़िया कर रहे हैं, बहुत बढ़िया। हाँ जी, हाँ जी।
ਮਤਲਬ ਤੁਸੀਂ ਪੰਜਾਬੀਆਂ ਦੀ ਉਹ ਸਮਝ ਗਏ ਕਿ ਤਾਰੀਫ ਕਰ ਕਰਕੇ ਡਿਸਕਾਊਂਟ ਲੈ ਲੈਣਾ ਹੈ ਨਾ, ਕਿਉਂਕਿ ਇਹ ਹੈ ਤਾਂ ਪੰਜਾਬੀ ਹੁੰਦੇ ਤਾਂ ਅੜੀਅਲ ਹੈ, ਉਦਾਂ ਤਾਂ ਕੁਝ ਨਹੀਂ ਦਿੰਦੇ, ਪਰ ਜੇ ਉਹ ਕਹਿੰਦੇ ਦਿਲੋਂ ਲੈ ਲਓ ਤੇ ਸਭ ਕੁਝ ਲੁਟਾ ਦਿੰਦੇ।
अरे नहीं, ऐसा नहीं है, जो है। अरे नहीं, ऐसी बात नहीं है, सही है एकदम बढ़िया।
ਤੁਹਾਡੀ ਸਮਾਈਲ ਬਹੁਤ ਤੁਸੀਂ ਕਿਸੇ ਸਮਾਈਲ ਵਾਲੇ ਉਸ 'ਚ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰੋ, ਫਸਟ ਆਓ।
<laughs>
हाँ, बिल्कुल। आप कहाँ से हो सर?
मैं भी यूपी से ही हूँ, साथ में ही।
एक के साथ एक फ्री।
हाँ। साथ में ही, <laughs> buy two get two free.
Very good. तो जो टू गेट फ्री में आप लोग करते क्या हो वहाँ?
हमारा होलसेल ट्रेडिंग का काम है।
Very good. तो किस तरह का रिस्पॉन्स, जैसे आप तो ओवरऑल एग्जीबिशन घूम रहे हो?
हाँ जी, हाँ जी।
फायदा होता है?
हाँ जी, हाँ जी, फायदा होता है, बहुत होता है।
कैसे?
बहुत तरीके की वैरायटियाँ मिल जाती है। अरे, डिस्काउंट वो तो अपनी बात है। बहुत वैरायटियाँ मिल जाती है अलग अलग, सब तरीके की।
और टाइम भी बचता होगा।
हाँ जी, हाँ जी।
Thank you sir, thank you, have a nice. So live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਜਿਹੜਾ ਗਾਰਮੈਂਟ ਮੈਨੂਫੈਕਚਰਰ ਔਰ ਜਿਹੜਾ ਕਸਟਮਰ ਹੈ, ਉਹਨਾਂ ਦੀ ਗੱਲ ਚੱਲ ਰਹੀ ਹੈ ਔਰ ਗੱਲਬਾਤ ਕਰਦੇ ਹਾਂ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਸਰ, ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਸ਼ੁਭ ਨਾਮ?
ਨੰਦ ਲਾਲ GABA.
ਨੰਦ ਲਾਲ GABA, ਤੁਸੀਂ ਤਾਂ ਨੰਦ ਕਿਸ਼ੋਰ ਹੋ ਵੈਸੇ ਹੀ ਹੈਗੇ ਹੋ, ਹੈ ਨਾ? ਹਾਂ, ਤੇ ਸਰ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਜੀ, ਇਹ ਛੇਵੀਂ ਐਗਜ਼ੀਬਿਸ਼ਨ ਹੈ, ਜਦ ਦੀ ਲੁਧਿਆਣੇ ਦੀ ਐਗਜ਼ੀਬਿਸ਼ਨ ਲੱਗੀ ਨਾ। ਬਹੁਤ ਅੱਛਾ ਚੱਲ ਰਿਹਾ।
ਕਹਿੰਦੇ ਗਾਬਿਆਂ ਨੇ ਮੰਡੀ ਲੁੱਟੀ ਹੋਈ ਹੈ।
ਨਹੀਂ, ਨਹੀਂ, ਮੰਡੀ ਦਾ ਕੀ, ਸਾਰਿਆਂ ਨੇ ਗਾਬੇ ਕੋਈ ਅਲੱਗ ਨਹੀਂ ਹੈ ਕਿ ਸਾਰਿਆਂ ਨੇ, ਜਿੰਨੇ ਵੀ 200 ਘਰ ਇੱਥੇ, 200-250 ਘਰ ਜਿਹੜਾ ਲਾ ਰਿਹਾ ਵਾ, ਸਭ ਨੂੰ ਫਾਇਦਾ ਹੋ ਰਿਹਾ ਵਾ। ਇਹ ਨਹੀਂ ਕਿ ਗਾਬੇ, ਸਾਰਿਆਂ ਨੂੰ ਫਾਇਦਾ ਹੋ ਰਿਹਾ ਹੈ।
ਗਾਬਿਆਂ ਨੂੰ ਕਹਿੰਦੇ ਜ਼ਿਆਦਾ ਹੋ ਰਿਹਾ।
ਦੇਖੋ, ਜਿੱਦਾਂ ਕਿ ਸਮਝ ਲਓ ਬਈ। ਬਾਕੀ ਇਹ ਜਦ ਪਹਿਲੇ ਬਾਹਰਲੇ ਸ਼ਹਿਰਾਂ 'ਚ ਲੱਗਦੀਆਂ ਸੀਗੀਆਂ, ਲੁਧਿਆਣੇ ਦਾ ਕੰਮ ਕਰਦਾ ਸੀਗਾ, ਹੁਣ ਲੁਧਿਆਣੇ 'ਚ ਲੱਗਣ ਲੱਗ ਪਈ ਹੈ। ਬਹੁਤ ਵਧੀਆ ਲੱਗ ਰਹੀ ਹੈ ਔਰ ਅੱਛਾ ਚੱਲ ਰਿਹਾ ਵਾ, ਇੰਨਾ ਅੱਛਾ ਰਿਸਪੌਂਸ ਮਿਲ ਰਿਹਾ ਨਾ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ।
ਜੀ ਸਰ, ਜਿਵੇਂ ਪਹਿਲੇ ਪਹਿਲੀ ਐਗਜ਼ੀਬਿਸ਼ਨ ਲੱਗੀ ਸੀ, ਅੱਜ ਛੇਵੀਂ ਲੱਗ ਰਹੀ ਹੈ। ਸੋ ਪਹਿਲੀ ਤੋਂ ਛੇਵੀਂ ਦਾ ਜਿਹੜਾ ਸਫ਼ਰ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਰਿਹਾ, ਮੈਂ ਤਾਂ ਕਹਿ ਰਿਹਾ ਬਹੁਤ ਅੱਛਾ ਸਫ਼ਰ ਰਿਹਾ।
ਮਤਲਬ ਲੱਗਿਆ ਕਿ ਐਗਜ਼ੀਬਿਸ਼ਨ ਲੱਗਣ ਨਾਲ ਤੁਹਾਡੇ ਲੋਕਾਂ 'ਚ ਵੀ ਕੋਈ ਇੰਪਰੂਵਮੈਂਟ ਹੋਈ ਹੈ?
ਹੋਈ ਜੀ, ਬਿਲਕੁਲ ਹੋਈ ਜੀ। ਸਾਨੂੰ ਜ਼ਿਆਦਾ ਪਤਾ ਲੱਗਦਾ ਕੋਈ, ਅਸੀਂ ਆਪਣੇ ਮਰਜ਼ੀ ਨਾਲ ਪਹਿਲੇ ਬਣਾਉਂਦੇ, ਹੁਣ ਜੋ ਗਾਹਕ ਦਾ ਦੱਸਦਾ ਹੈ, ਉਹ ਚੀਜ਼ ਅੱਗੇ ਹੋਰ ਪਾ ਕੇ ਵਧੀਆ ਉਹ ਚੀਜ਼ ਬਣਾਈ ਦੀ ਹੈ।
ਵੈਰੀ ਗੁੱਡ, ਠੀਕ ਹੈ।
ਜੋ ਪਰ ਇੰਡਸਟਰੀ ਇਹਦੇ ਨਾਲ ਪਤਾ ਲੱਗਦਾ ਰਹਿੰਦਾ ਕੀ ਕੀ ਚੀਜ਼ ਹੈਗੀ, ਟ੍ਰੈਂਡ ਪਤਾ ਲੱਗਦਾ ਰਹਿੰਦਾ ਹੈ।
ਸੋ ਯੂਥ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਯੂਥ ਕੀ ਕਹਿੰਦਾ ਹੈ, ਔਰ ਉਸ ਤੋਂ ਬਾਅਦ ਸਾਡੇ ਕੋਲ ਟੀਨੇਜਰਸ ਵੀ ਹੈਗੇ ਆ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਤੁਹਾਡਾ ਸ਼ੁਭ ਨਾਮ?
ਰੋਹਿਤ GABA.
Rohit GABA. Sir, ਤੁਸੀਂ ਗਲਤ ਪ੍ਰੋਫੈਸ਼ਨ 'ਚ ਨਹੀਂ ਆ ਗਏ? ਮਾਡਲਿੰਗ 'ਚ ਜਾਂਦੇ ਤੁਸੀਂ, ਕਿੱਥੇ ਮੈਨੂਫੈਕਚਰਿੰਗ 'ਚ ਆ ਗਏ?
ਚਲੋ, ਇਹ ਵੀ ਜ਼ਰੂਰੀ ਹੈ ਜੀ।
ਇਹ ਵੀ ਜ਼ਰੂਰੀ ਹੈ।
ਫੈਮਿਲੀ ਬਿਜ਼ਨਸ ਵੀ ਜ਼ਰੂਰੀ ਹੈ।
ਤੇ ਚਲੋ, ਇਹਦੀ ਸ਼ੂਟਿੰਗ ਹੀ ਆਪ ਕਰ ਲਓ।
ਸਹੀ ਹੈ ਜੀ।
ਹੈ ਨਾ?
ਹੋਰ।
ਪਰ ਉਸ 'ਚ ਥੋੜਾ ਪ੍ਰੋਬਲਮ ਆ ਰਹੀ ਹੈ, ਉਹ ਬਾਬਾ ਦਾ ਸੂਟ ਬਣਾਉਂਦੇ ਹੋ ਤੁਸੀਂ ਤੇ ਇੱਧਰ ਆਪਾਂ ਉਸ 'ਚ ਆ ਗਏ, ਹੈ ਨਾ?
ਠੀਕ ਹੈ।
ਸੋ ਕਿੱਦਾਂ ਦਾ ਮਾਹੌਲ ਹੈ ਸਰ?
ਬਹੁਤ ਅੱਛਾ ਜੀ।
ਫਸਟ ਡੇ ਅੱਜ ਦੁਪਹਿਰ ਤੱਕ ਪਹੁੰਚ ਚੁੱਕੇ ਹਾਂ।
ਬਹੁਤ ਅੱਛੀ ਫੁੱਟਫਾਲ ਹੈ, ਕਸਟਮਰ ਹਰ ਸਟੇਟ ਤੋਂ ਆਇਆ ਹੈ। ਹਰ ਸਟੇਟ ਤੋਂ ਸਰ, ਇੰਡੀਆ ਦੀ ਜਿਹੜੀ ਮਰਜ਼ੀ ਸਟੇਟ ਲਗਾ ਲਓ, ਹਰ ਸਟੇਟ ਤੋਂ ਕਸਟਮਰ ਇੱਥੇ ਆਇਆ ਹੋਇਆ ਹੈ। ਔਰ ਬਹੁਤ ਅੱਛਾ ਫੁੱਟਫਾਲ ਹੈ ਔਰ ਰਿਸਪੌਂਸ ਬਹੁਤ ਵਧੀਆ ਹੈ।
ਜਿਵੇਂ ਕਸਟਮਰਸ ਆਉਂਦੇ ਆ ਇੱਥੇ, ਤਾਂ ਕਿੱਦਾਂ ਦੀ ਕੁਐਸਚਨ, ਕੀ ਕੁਐਰੀਜ਼ ਹੁੰਦੀਆਂ ਨੇ?
ਕੁਐਰੀਜ਼ ਤਾਂ ਡਿਜ਼ਾਈਨਿੰਗ ਦੇ ਉੱਪਰ ਹੁੰਦੀ ਹੈ, ਕੁਝ ਫੈਬਰਿਕਸ ਦੇ ਉੱਪਰ ਹੁੰਦੀ ਹੈ ਉਹਨਾਂ ਦੀਆਂ, ਪਲੱਸ ਉਹਨਾਂ ਦੀ ਕੁਝ ਕੰਪਲੇਂਟਸ ਹੁੰਦੀਆਂ, ਮਾਲ ਟਾਈਮ ਤੇ ਚਾਹੀਦਾ, ਡਿਸਪੈਚ।
ਡਿਸਕਾਊਂਟ ਨਹੀਂ ਮੰਗਦੇ?
ਡਿਸਕਾਊਂਟ ਤੇ ਚਲੋ ਉਹਨਾਂ ਦਾ ਹੱਕ ਹੈ ਜੀ, ਡਿਸਕਾਊਂਟ ਦਾ ਹੱਕ ਹੈ ਜੀ, ਪਰ ਡਿਸਕਾਊਂਟ ਤੋਂ ਪਰੇ ਹਟ ਕੇ ਉਹ ਡਿਜ਼ਾਈਨਿੰਗ ਵੱਲ ਜ਼ਿਆਦਾ ਧਿਆਨ ਦਿੰਦੇ।
ਯੂਥ ਕਿੱਦਾਂ ਦੇਖਦਾ ਸਰ? ਨਾਰਮਲੀ ਇਹ ਕਿਹਾ ਜਾਂਦਾ ਹੈ, ਇੱਕ ਪਰਸੈਪਸ਼ਨ ਹੁੰਦੀ ਸੀ ਕਿ ਯੂਥ ਜਿਹੜਾ ਹੈ ਨਾ ਜੀ, ਉਹ ਕੰਮਚੋਰ ਹੈ, ਮਤਲਬ ਯੂਥ ਇੰਨੀ ਮਿਹਨਤ ਨਹੀਂ ਕਰਦਾ। ਅਕਸਰ ਅਸੀਂ ਆਪਣੇ ਸੀਨੀਅਰਸ ਨੂੰ, ਮਾਂ ਪਿਓ ਹੀ, ਮੈਂ ਹੌਜ਼ਰੀ ਵਾਲਿਆਂ ਦੀ ਗੱਲ ਕਰਦਾ, ਉਹ ਜੀ ਅਸੀਂ ਬੜਾ ਕਰ ਲਿਆ ਜੀ, ਸਾਡੇ ਬੱਚੇ ਇਹ ਨਹੀਂ ਕਰ ਪਾਣਗੇ, ਠੀਕ ਹੈ। ਪਰ ਤੁਹਾਨੂੰ ਦੇਖ ਕੇ ਐਂ ਲੱਗਦਾ ਕਿ ਤੁਸੀਂ ਲੋਕੀ ਪਰਸੈਪਸ਼ਨ ਬਦਲਣ ਦੇ ਮੂਡ 'ਚ ਲੱਗੇ।
ਨਹੀਂ, ਨੈਕਸਟ ਜਨਰੇਸ਼ਨ ਦਾ ਕੰਮ ਕਰਨ ਦਾ ਤਰੀਕਾ ਥੋੜਾ ਅਲੱਗ ਹੈ, ਬਟ ਮਿਹਨਤ ਬਰਾਬਰ ਹੈ।
ਮਿਹਨਤ ਸਭ
ਥੋੜਾ ਈਜ਼ ਤਰੀਕੇ ਹੈਗੇ ਆ ਅੱਜ ਕੱਲ੍ਹ, ਮੋਬਾਈਲ ਐਪਸ ਹੈ, ਸਭ ਕੁਝ ਹੈ, ਮਤਲਬ ਉਹ ਤਰੀਕੇ ਨਏ ਨਏ ਆ ਗਏ।
ਸਮਾਰਟ ਵਰਕ ਦਾ ਜ਼ਮਾਨਾ।
ਸਮਾਰਟ ਵਰਕ ਦਾ ਜ਼ਮਾਨਾ।
ਸਮਾਰਟ ਵਰਕ ਉਹ ਤਾਂ ਸਭ ਦਾ ਰਾਈਟ ਹੈ।
ਜੀ ਜੀ। ਸਭ ਦਾ ਰਾਈਟ ਹੈ ਜੀ।
ਅੱਜ ਟੈਕਨੋਲੋਜੀ ਆ ਗਈ, ਹੁਣ ਅਸੀਂ ਯੂਜ਼ ਹੀ ਨਾ ਕਰੀਏ ਤੇ ਸਾਡੀ ਬਿਲਕੁਲ ਠੀਕ ਹੈ।
ਟਾਈਮ ਦੀ ਡਿਮਾਂਡ ਵੀ ਹੈ।
Thank you sir.
ਠੀਕ ਹੈ sir, thank you.
So live ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਕਿ GG GABA ਔਰ RR GABA ਦੇ ਇਸ ਟਾਈਮ ਸਟਾਲ ਤੋਂ ਕਿ ਕਿੱਦਾਂ ਜਿਹੜਾ ਕਸਟਮਰ, ਮੈਨੂਫੈਕਚਰਰ ਔਰ ਫੈਸ਼ਨ ਦੀ ਦੁਨੀਆ ਦੇ ਵਿੱਚ ਇਹ ਕੰਮ ਕੀਤਾ ਜਾ ਰਿਹਾ ਹੈ। ਸੋ ਆਲ ਓਵਰ ਇੰਡੀਆ ਤੋਂ ਵਿਜ਼ਟਰ ਆ ਰਿਹਾ ਹੈ, ਮੈਨੂਫੈਕਚਰਰ ਨੂੰ ਮਿਲ ਰਿਹਾ ਹੈ ਔਰ ਆਪਣੇ ਆਪਣੇ ਫੀਡਬੈਕ ਦੇ ਰਿਹਾ ਔਰ ਬੁਕਿੰਗ ਲੈ ਰਿਹਾ। ਸੋ ਇਹ ਸੀ ਫਿਲਹਾਲ GG GABA ਔਰ RR GABA ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ ਜਾਣੇ ਤੇ।